ਆ ਇੱਕ, ਦੋ, ਤਿੰਨ।
ਇਹ ਗਿਆ ਅੰਦਰ ਵੜ ਕੇ ਹੁਣ। ਉਹ ਮੁੰਡਿਆ, ਆ ਨਿਕਲ ਬਾਹਰ ਮਾੜਾ ਜਿਹਾ, ਦੇਵਾਂ ਕਬੀਲਦਾਰੀ ਤੈਨੂੰ, ਆ ਜਾ।
ਉਹ ਬਾਪੂ, ਮੈਂ ਕੀ ਕਹਿਣਾ ਹੁਣ ਤੈਨੂੰ?
ਸਾਲੇ ਦਾ ਮੂੰਹ ਫੇਰ ਦੂੰ ਮਾਰ ਕੇ ਮੁੱਕੀ ਮੈਂ। ਕਹਿਣਾ ਕੀ ਆ ਹਲੇ, ਹੋਰ ਕੀ ਕਹੇਗਾ ਤੂੰ ਉੱਪਰ?
ਉਹ ਬਾਪੂ, ਮੈਂ ਕੋਈ ਕਬੀਲਦਾਰੀ ਲੈਣੀ ਹੈਗੀ, ਐਨੇ ਲੈਣੀ ਹੈ ਕਬੀਲਦਾਰੀ ਤਾਂ ਇਹਨੂੰ ਦੇ ਦੇ।
ਨਾ ਭਾਈ, ਕਬੀਲਦਾਰੀ ਨੇ ਤੁਸੀਂ ਦੇਵਾਂ ਕਬੀਲਦਾਰੀ।
ਨਾ ਬਾਪੂ ਜੀ, ਮੈਂ ਕਦ ਕਿਹਾ? ਮੈਂ ਤਾਂ ਐਂ ਕਹਿੰਦੀ ਹਾਂ ਵੀ ਕਿੱਥੇ ਰੋਜ਼-ਰੋਜ਼ ਤੁਹਾਡੇ ਕੋਲ ਹੱਥ ਅੜਦਾ, ਇਹ ਸੋਹਣਾ ਲੱਗਦਾ? ਫਿਰ ਕੀ ਹੁੰਦਾ ਜੇ ਇਹਨੂੰ ਹਿਸਾਬ ਕਿਤਾਬ ਦੇ ਦੋਗੇ ਜੀ ਤੁਸੀਂ? ਇਹਦੇ ਵਿੱਚ ਤਾਂ ਕੋਈ ਗਲਤ ਗੱਲ ਨਹੀਂ ਹੈਗੀ।
ਲੈ ਦੇਖ ਲਓ, ਤੁਸੀਂ ਵੀ ਕਹਿਣ ਲੱਗ ਗਏ ਕੋਈ ਗਲਤ ਗੱਲ ਨਹੀਂ ਹੈਗੀ। ਨਾ ਗਲਤ ਨੂੰ ਚੰਗਾ ਤੁਸੀਂ ਕੀ ਕਿਹਾ ਭਾਈ? ਚੁੱਪ ਕਰਕੇ ਬਾਹਰ ਨਿਕਲ ਜਾਓ ਜੇ ਕਬੀਲਦਾਰੀ ਭਾਲਦੇ ਹੋ ਤੁਸੀਂ।
ਕਿੱਧਰ ਜਾਣਗੇ ਬਾਹਰ ਹੁਣ ਇਹ?
ਜਾਣਗੇ ਨਹੀਂ, ਕਬੀਲਦਾਰੀ ਭਾਲਦੇ ਨੇ। ਅੱਜ ਕਬੀਲਦਾਰੀ ਕਹਿੰਦੇ ਨੇ, ਕੱਲ ਨੂੰ ਕਹਿਣਗੇ ਘਰ ਸਮਾ।
ਇਹ ਕੱਲਾ ਜਵਾਕ ਕਿੱਥੇ ਤੋਰੇਗਾ ਇਹਨੂੰ? ਰੋਟੀ ਕਿੱਥੋਂ ਖਾਵੇਗਾ ਫੇਰ?
ਜਿੱਥੇ ਮਰਜ਼ੀ ਜਾਣ ਦੇ ਮੇਰੇ ਕੋਲ ਤਾਂ।
ਆ ਜਾਣ ਦੇ ਜਿੱਥੇ ਮਰਜ਼ੀ ਕਹਿ।
ਨਾ ਸਾਡਾ ਹਿੱਸਾ ਨਹੀਂ ਹੈਗਾ ਘਰ 'ਚ?
ਹਿੱਸਾ ਲੈ ਲਈ ਜਦ ਹਿੱਸਾ ਆਊਗਾ ਤੇਰਾ ਫਿਰ।
ਐਨੀ ਬੇਇੱਜ਼ਤੀ ਕਰਾਉਣ ਨਾਲ ਤਾਂ ਬਾਪੂ ਜੀ ਫਿਰ ਅਸੀਂ ਘਰ ਛੱਡ ਕੇ ਵਗ ਜਾਂਦੇ ਆ।
ਵਗ ਜਾਓ, 20 ਵਾਰੀ ਵਗ ਜਾਓ।
ਐਂ ਕਿਵੇਂ ਵਗ ਜੇ ਘਰ ਛੱਡ ਕੇ? ਸਾਡਾ ਹਿੱਸਾ ਇੱਥੇ ਹੀ ਰਹਾਂਗੇ ਅਸੀਂ ਤਾਂ।
ਚੁੱਪ ਕਰਕੇ ਲੰਘ ਜਾਓ ਬਾਹਰ, ਫਿਰ ਕਹਿਣਾ ਕਿਹਾ ਨਹੀਂ ਹੈਗਾ ਜੇ ਕਬੀਲਦਾਰੀ ਭਾਲੇਗਾ, ਨਹੀਂ ਆਦਾ ਬੈਠੇ ਰਹੋ।
ਤੁਸੀਂ ਤਾਂ ਬਾਪੂ ਜੀ ਰੋਜ਼ ਸਾਡੀ ਬੇਇੱਜ਼ਤੀ ਕਰਦੇ ਨੇ, ਸਾਡੇ ਵੀ ਕੁਝ ਸ਼ੌਂਕ ਨੇ ਜੀ।
ਸ਼ੌਂਕ ਨੇ, ਨਾਲੇ ਹੋਰ ਸ਼ੌਂਕ ਨੇ। ਲੈ ਤੁਸੀਂ ਸਿਆਣੇ ਬੰਦੇ ਦੀ ਬੇਇੱਜ਼ਤੀ ਲੱਗ ਰਹੇ ਕਰਨ, ਕਿਵੇਂ ਚਾਬਰ ਚਾਬਰ ਲੱਗ ਰਹੇ ਮੂਹਰੇ ਬੋਲਣ।
ਤੂੰ ਚੁੱਪ ਕਰ ਜਾ ਆਪ ਮਾੜਾ ਮੋਟਾ, ਮਾੜਾ ਚੁੱਪ ਤੂੰ ਕਰ, ਸਿਆਣਾ ਬਿਆਣਾ।
ਨਹੀਂ ਕਰਿਆ ਹੋਇਆ ਚੁੱਪ, ਤੂੰ ਵੀ ਇਹਨਾਂ ਦੇ ਗੈਲ ਲੱਗ ਰਹੀ ਆ।
ਕੋਈ ਕਰਿਆ। ਅਕਲ ਨੂੰ ਹੱਥ ਮਾਰ। ਬੁਢੇਪੇ ਦੀ ਬਾਹਰ ਰੋਟੀ ਕੌਣ ਦੇਊ ਤੁਹਾਨੂੰ? ਇਹੀ ਜਵਾਕ ਰੋਟੀ ਦੇਊ ਤੁਹਾਨੂੰ?
ਕੋਈ ਨਾ, ਰੋਟੀ ਮੇਰੀ ਜ਼ਮੀਨ ਜਾਇਦਾਦ ਦੀ ਰੋਟੀ ਇਹਨਾਂ ਨਹੀਂ ਦੇਣੀ।
ਆਪੇ ਨਹੀਂ ਪਕਾ ਕੇ ਦੇਣ ਲੱਗੀ ਰੋਟੀ ਤੈਨੂੰ।
ਹਾਂ।
ਵੀ ਆਪੇ ਪਕਾ ਕੇ ਦੇ ਦੂ।
ਸਮਾਨ ਪਾ ਆਪਦਾ, ਪਾ ਬੈਗ ਸਮਾਨ, ਆਪਾਂ ਚੱਲੀਏ ਬਸ।
ਵਗ ਜਾਓ, 20 ਵਾਰੀ ਵਗ ਜਾਓ, ਚਾਹੇ ਕੋਈ ਹਾੜ ਨਹੀਂ ਕੱਢਦਾ ਤੁਹਾਡੇ।
ਹਾਂ। ਚੱਲ ਮੇਰੇ ਮੂੰਹ ਕਨੀ ਕੀ ਦੇਖਣਾ?
ਕਿਤੇ ਨਹੀਂ ਜਾਣਾ ਹੈ ਤੁਸੀਂ ਐਵੇਂ, ਬੈਠੀ ਆ ਮੈਂ ਤੁਹਾਡੀ ਮਾਂ।
ਕੀ ਬੈਠੀ ਆ? ਆਹ ਦੇਖ ਲੈ ਕਿਵੇਂ ਲੱਗ ਰਿਹਾ ਬੋਲਣਾ।
ਬੋਲੀ ਜਾਣ ਦੇ ਇਹਨੂੰ, ਮੈਂ ਫਿਰ ਨਾਲੇ ਜਾਊਂਗੀ ਫਿਰ।
ਆਹੋ, ਨਾਲੇ ਜਾਊਂਗੀ।
ਵਗ ਜਾ, ਇਹਨੂੰ ਲੈ ਜਾਓ, ਨਾਲੇ ਲੈ ਜਾਓ। ਮੈਂ ਤਾਂ ਕੱਲੀ ਰਹਿ ਜੂ ਇੱਥੇ।
ਕਿਤੇ ਨਹੀਂ ਜਾਂਦੇ, ਤੈਨੂੰ ਕੱਲੇ ਨੂੰ ਇਹਨੇ ਕੱਢਿਆ, ਕੱਲੇ ਤੇ ਰੱਖ ਕੇ ਸੀ ਨਾ ਕਿਤੇ ਤੈਨੂੰ।
ਕੱਢੋਗੇ ਨਾਲੇ ਹੋਰ ਕੱਢੋਗੇ।
ਕੋਈ ਨਹੀਂ ਬਾਪੂ, ਅਸੀਂ ਵੀ ਹੁਣ ਵਕੀਲ ਨਾਲ ਆਵਾਂਗੇ, ਅਸੀਂ ਇਕੱਲੇ ਨਹੀਂ ਆਉਂਦੇ ਹੁਣ।
ਆਹੋ, ਐ ਨਹੀਂ ਮੈਂ
ਆਪਦਾ ਹਿੱਸਾ ਅੜ ਕੇ ਲੈ ਕੇ ਜਾਵਾਂਗੇ, ਅੜ ਕੇ, ਜਿਵੇਂ ਤੂੰ ਦਿੰਦਾ ਨਹੀਂ ਨਾ, ਅਸੀਂ ਅੜ ਕੇ ਲਿਆਵਾਂਗੇ ਹਿੱਸਾ।
ਕੋਈ ਗੱਲ ਨਹੀਂ।
ਫੇਰ ਲੱਗੂਗਾ ਪੁੱਤ, ਇਹਨੂੰ ਪਤਾ ਫੇਰ ਲੱਗੂਗਾ।
ਮੇਰੇ ਹੱਥ 'ਚ ਆ ਸਾਰਾ ਕੁਛ।
ਹੱਥ 'ਚ ਕੀ ਆ ਤੇਰੇ?
ਐ ਨਹੀਂ ਮੈਂ ਦਿੰਦਾ ਹੈਗਾ, ਜਿਸ ਨੂੰ ਵੀ ਦੇ ਤੂੰ ਹਿੱਸਾ।
ਕਾਨੂੰਨੀ ਤੌਰ ਤੇ ਲਵਾਂਗੇ ਅਸੀਂ ਤੇਰੇ ਤੋਂ।
ਸਾਲੇ ਬਣੇ ਕਾਨੂੰਨੀ ਤੌਰ ਤੇ, ਨਾਲੇ ਹੋਰ ਤੌਰ ਤੇ। ਬਾਹਰ ਲੰਘੇ ਚੁੱਪ ਕਰਕੇ, ਫਿਰ ਕਹਿ ਕਿਹਾ ਨਹੀਂ ਹੈਗਾ।
ਸਮਾਨ ਨਾ ਚੱਕ।
ਚੱਕ ਲੈ ਸਮਾਨ, ਚੱਕ ਲੈ। ਤੂੰ ਵੀ ਜਾ ਜੇ ਕਹੇਂਗੀ ਇਹਨਾਂ ਦੇ ਗੱਲ ਕਰੀ।
ਹਜੇ ਵੀ ਚੁੱਪ ਕਰ ਜਾ, ਹਜੇ ਵੀ ਰੱਖ ਲੈ ਜਵਾਕਾਂ ਨੂੰ ਮਾੜਾ ਮੋਟਾ, ਹਜੇ ਟਾਈਮ ਹੈਗਾ ਹਜੇ।
ਮੈਂ ਨਹੀਂ ਰੱਖਦਾ ਹੈਗਾ।
ਮਾੜਾ ਮੋਟਾ ਹਜੇ।
ਪਰ ਮੈਂ ਕਬੀਲਦਾਰੀ ਨਹੀਂ ਸਮਾਉਂਦਾ ਹੈਗਾ। ਹੱਦ ਕਰੀ ਜਾਂਦੀ ਆ ਤੂੰ ਐਵੇਂ।
ਦੇਖੀ ਫਿਰ।
ਹਾਂ, ਦੇਖੀ ਨਾਲੇ ਹੋਰ ਦੇਖੀ। ਮੈਂ ਕਹਿੰਦਾ ਮੈਨੂੰ ਤੇਰਾ ਥੱਪੜ ਥੋੜਾ ਕਰਨਾ ਪਊਗਾ। ਤੂੰ ਵੀ ਇਹਨਾਂ ਦੇ ਗੈਲ ਲੱਗ ਰਹੀ ਆ। ਹੈਂ?
ਅੰਦਰ ਮੈਂ ਕਿਹਾ ਇੱਕ ਨਾ ਪਾਇਆ ਨਾ। ਅੰਦਰ ਬੋਲ ਰਹੇ ਨੇ ਵਿੱਚੋਂ। ਮੈਂ
ਪਤਾ ਨਹੀਂ, ਮੈਂ ਹੋਟਲ ਬੰਦਾ।
ਫਿਰ ਚੁੱਪ ਤੇ ਅਸਾਂ ਬਈ, ਸਾਨੂੰ ਪਤਾ ਵੀ ਮੈਂ ਕਹੇ।
ਫੇਰ ਇਹ ਪਤਾ ਨਹੀਂ ਇਹਨਾਂ ਨੂੰ ਵੀ ਇਹਨਾਂ ਨੂੰ ਚੁੱਪ ਬੋਲਣਗੇ ਯਾਰ। ਐ ਕਹ ਤੁਸੀਂ।
ਕੁਛ ਨਹੀਂ ਬੋਲੇ ਹੈਗੇ।
ਗੱਲ ਕਰ ਰਹੇ, ਉਹ ਚੱਕਣਾ ਸੀ।
ਮੈਂ ਪਿੱਛੇ ਰਿਹਾ ਫਿਰ।
ਦੇਖੀ, ਸਾਨੂੰ ਹੀ ਪਤਾ ਮੈਂ
ਮੈਂ ਕਿਹੜਾ ਬੋਲੇ ਨਹੀਂ ਕਹਿ ਬੋਲਦੇ ਰਹੇ ਮੈਂ ਭੂਆ ਬੋਲ ਪਈ ਹੋਵੇ।
ਕੈਮਰੇ ਸ਼ੋਅ ਕਰ ਦੋ।
ਬਸ ਹੋ ਗਿਆ ਸੀਨ ਤਾਂ।
ਹੁਣ ਜਾਣਗੇ।
ਹੁਣ ਤਾਂ ਜਾਂਦੇ ਆ।
ਆ ਲਿਫਾਫੇ ਥੱਲੇ ਕਰ ਲਾ। ਇਹ ਕੁਛ ਨਹੀਂ ਬੋਲਿਆ ਹੈਗਾ, ਮੈਂ ਤਾਂ ਅੰਦਰ ਜਾ ਕੇ ਬੈਗ ਦੇਖਣ ਲੱਗੀ।
ਰੋਬ ਨਾਲ ਜਾਣਾ ਤੀ, ਤੂੰ ਵੀ ਢਿੱਲੀ ਢਿੱਲੀ ਜੀ ਗਈ ਕੁੜੀਏ, ਤੇ ਮਾੜਾ ਜਿਹਾ ਰੋਬ ਨਾਲ ਜਾਣਾ ਦੀ ਅੰਦਰ ਵੀ ਪਾਉਣੀ ਆ ਕੱਪੜੇ।
ਚੱਲ ਦੇਖ ਲੈ, ਠੀਕ ਬਣਿਆ?
ਨਾ, ਠੀਕ ਆ।
ਆਹੋ, ਬਣਿਆ ਤਾਂ ਠੀਕ ਆ, ਤੈਨੂੰ ਕਹਿਨੀ ਆ ਵੀ ਇਹ ਤੜਕਾ ਵਾਲਾ ਦੀ।
ਨਹੀਂ, ਉਹ ਤਾਂ ਫਿਰ ਵੀ ਥੋੜਾ ਜਿਹਾ ਹੋਰ ਰੱਖੂ ਨਾ, ਮੈਂ ਬੋਲ ਪਿਆ ਨਾ।
ਆਏ ਨਾਲ ਮਾਰ ਕੇ ਗਿਆ ਕੈਮਰੇ 'ਚ।
ਚੱਲ ਐਨਕਾਂ ਲੱਗੀਆਂ ਨੇ ਵਿੱਕੀ, ਐ ਮਾੜਾ ਮੋਟਾ ਯਾਰ।
ਕੀ ਹੋ ਗਿਆ?
ਨਿਗਾਹ ਨਾ ਮਾਰਿਆ ਕਰ।
ਆਕੜ ਦੇ ਪਤਾ ਕਿਉਂ ਸਾਰੇ ਟੱਬਰ ਦੇ ਆਪਣੇ ਆਕੜ ਪੈਂਦੀ ਹੁੰਦੀ ਹੈ। ਅਸੀਂ ਗੱਲ ਕਰਦੇ
ਇਹ ਆਕੜ ਦਾ ਕੰਮ ਕਰਾ ਨਹੀਂ ਪਰ ਯਾਰ।
ਵਿੱਕੀ ਯਾਰ, ਐ ਨਾ ਕਰ ਯਾਰ, ਕਹਿੰਦਾ ਆਕੜ ਤੋਂ ਬਿਨਾਂ ਕੰਮ ਨਹੀਂ ਚੱਲਦਾ ਹੈਗਾ।
ਬੜੀ ਮੈਂ ਕਹਿੰਦਾ ਵੀ ਜੇ ਆਪਾਂ ਭੱਜ ਗਏ ਫਿਰ ਆਡੂ ਗਾਂ ਮਾਰਦਾ ਨਿਗਾਹ ਮਾਰ।
ਪਤਾਸੇ ਲਿਆ ਕੇ ਰੱਖਿਆ ਕਰੋ ਨਾ ਦੀ ਹੁਣ।
ਉਹਦੀ ਗਏ ਤੇ
ਪੰਜ ਪਤਾਸੇ ਦੇ ਕੇ ਮੱਥਾ ਟੇਕ ਲਿਆ। ਦੇਖੋ ਕਿੰਨੀ ਸੋਹਣੀ ਛਾਂ ਬਣੀ ਆ ਡੇਕ ਦੀ।
ਮੈਂ ਬੈਠਾ ਬੈਠਾ ਯਾਰ।
ਅੱਧੇ ਲੋਕ ਤੇ
ਅਬੇ ਇੱਧਰ ਨਿਗਾਹ ਰੱਖ ਪਾਣਾ ਯਾਰ, ਇੱਧਰ ਕੰਮ ਕਰ ਲਿਆ ਆਪਾਂ। ਆਹ ਬੈਠਾ ਜਾ।
ਹਾਂਜੀ, ਦੱਸੋ ਜੀ।
ਉਹ ਦੱਸ ਰਿਹਾ ਮੁੰਡਾ ਤਾਂ ਫਿਰ ਬੋਲਿਓ।
ਜਿਹੜੀ ਪਤਾ ਕੀ ਗੱਲ ਆ, ਇਹ ਗੱਲ ਸਹੀ ਹੈ, ਜਦੋਂ ਤਾਂ ਡਾਇਲੌਗ ਹੋਣਾ ਆਪਾਂ ਫਿਰ ਉਹ ਆ ਕਰੀ ਜਾਂਦੇ ਹੁੰਦੇ।
ਉਹ ਹੁੰਦੇ ਨਹੀਂ ਮੈਂ ਉਹ ਨਹੀਂ ਤਾਂ ਇਹ ਦੂਜੀ ਗੱਲ ਇਹ ਕਰਦਾ ਤੂੰ।
ਉਹ ਆਪਾਂ ਸੁਣਦੇ ਨਹੀਂ ਪਹਿਲਾਂ।
ਬੋਲ ਤਾਂ
ਸਮਝਾਇਆ ਕੁਛ।
ਸਮਝਾ ਦੇ ਹੁਣ।
ਬੋਲੇ ਤਾਂ ਹੈਗੇ ਹੁਣ।
ਸਮਝਾ ਦੇ ਹੁਣ ਤਾਂ ਸਾਰੇ ਵਧੀਆ ਬੋਲੇ ਨੇ।
ਜਦੋਂ ਅਸੀਂ ਖੜੇ ਹੁੰਦੇ ਆ ਉਦੋਂ ਤੂੰ ਨਹੀਂ ਦੱਸਦਾ।
ਜਦ ਖੜਿਆ ਸਾਰੇ ਦੱਸ ਦੇ, ਉਹ ਤਾਂ ਨੰਗੇ ਪੈਰ ਨੇ, ਤੂੰ ਮੇਰੇ ਨੰਗੇ ਪੈਰ।
ਆ ਚੱਪਲਾਂ ਪਾ ਨਾ, ਚੱਪਲਾਂ ਪਾ।
ਉੱਥੇ ਬੈਠੇ ਆ ਮੇਰੇ ਕੋਲ ਉੱਥੇ ਦੋਨੇ ਗੱਲਾਂ ਕਰਦੇ ਸੀ। ਉੱਥੇ ਉਹਦੇ ਖੜਿਆ ਮੈਂ ਉਹਦੇ ਐਂ ਕਿੱਥੇ ਆਣਗੇ ਹੁਣ ਇਹ? ਇੱਥੇ ਮਰ ਕੀ ਆਂਦਾ, ਮੈਨੂੰ ਕੀ ਆ।
ਮੇਰੇ ਘਰ
ਜਿਹੜੀ ਤੇਰਾ ਤਾਂ ਹੁਣ ਮੰਨ ਲਓ ਵੀ ਬੀਬੀ ਵਧਿਆ ਹੋਇਆ ਪੂਰਾ ਹੁਣ।
ਤੂੰ ਕਹ ਚੁੱਪ ਕਰਕੇ ਬਹਿ ਜਾ ਉਰੇ। ਜੇ ਤੈਨਾਂ ਨਾਲ ਬਰਾਬਰ ਪੈਰ ਪੱਟਿਆ ਕਰੇ ਫਿਰ ਦੇਖੀ ਨਾ ਜੀ।
ਤੇਰੇ ਬਾਪ ਦੇ ਮੈਂ
ਤੈਂ ਬੈਠਣਾ ਪਏ ਹੈਗਾ ਹੈਗਾ।
ਮੈਂ ਕਿਹਾ
ਕਹਿੰਦਾ ਇੱਕ, ਦੋ, ਤਿੰਨ, ਅਸੀਂ ਮੁੜ ਕੇ ਘਰੇ ਵੜ ਜੀਏ ਘਰੇ।
ਸਲਾਮ ਨਹੀਂ ਕਰਦੇ।
ਜੇ ਮਰਜ਼ੀ ਜਾਈਏ ਇਸ ਨਾਲ ਵੀ ਵਾਰੀ ਜਾ ਕਰੇ ਯਾਰ, ਤੂੰ ਜਿੱਥੇ ਮਰਜ਼ੀ ਜਾਈਏ ਨਾਲ ਹੋਰ ਜਾਈਏ।
ਕਲਾਮ ਤਾਂ
ਮਰਜੀ ਜਾ, ਤੈਨੂੰ ਕਬੀਲਦਾਰ ਦੇ ਜ਼ਿਆਦਾ ਚਾਅ ਆ।
ਜਿਹੜੀ ਹੁਣ ਨਾ ਕਹਿ ਕਬੀਰ, ਬਹੁਤ ਵਾਰੀ ਬਹੁਤ ਵਾਰੀ ਹੋ ਗਿਆ।
ਬਹੁਤ ਵਾਰੀ ਗੱਲ ਹੋ ਗਈ।
ਤੂੰ ਜਾ ਜਿੱਥੇ ਮਰਜ਼ੀ ਜਾ ਕਦੇ।
ਮੈਂ ਕਹਿਣ ਆ ਕੇ ਵੀ ਜਾਣ।
ਅੱਧਾ ਬੈਗ ਹੋਰ ਚੱਕ ਲੈ ਨਾਲ ਕੋਈ। ਮੈਂ ਬਹੁਤ
ਇੰਨਾ ਕਿ ਟੈਂਪਰੇਰੀ।
ਹਾਂ, ਨਾ ਚੱਕ ਲਓ ਬਾਈ, ਫੇਰ ਵੀ ਦੋ ਜਣੇ ਆ।
ਕੇ ਜਾ ਰਹੇ ਆ ਗੁੱਸੇ ਚ।
ਉਹ ਯਾਰ ਬਾਹਰ ਬੈਠਾ ਕਿਤੇ ਖੜੀ ਹੋ ਗਈ ਤੇਰੇ।
ਕੋਈ ਵਿਆਹ ਥੋੜੀ ਜਾ ਰਿਹਾ ਵੀ ਦੋ।
ਬੁੜੀ ਭੂਆ ਵਾਲਾ ਚੱਕ ਲਿਓ, ਬੁੜੀ ਭੂਆ ਵਾਲਾ ਲੈ ਲਓ।
ਜਿੱਥੇ ਮਰਜ਼ੀ ਜਾ ਕਰੇ।
ਕਿੱਥੇ ਜਾਣਗੇ ਜਵਾਕ?
ਜਿੱਥੇ ਮਰਜ਼ੀ ਆ, ਮੈਨੂੰ ਕੀ ਕਰੇ।
ਜਿੱਥੇ ਮਰਜੀ ਜਾਣਾ, ਮੇਰੇ ਕੋਲ ਤਾਂ ਖੂਹ 'ਚ ਹੀ ਹਾਂ।
ਆ ਦੇਖੀ ਬਹੂ ਕੇ ਮੂਹਰੇ ਬੋਲਦੀ।
ਲੋਕ ਕੀ ਕਹਿਣਗੇ ਜਵਾਕ ਘਰੋਂ ਕੱਢਦੇ।
ਕਈ ਜਾਣਾ ਲੋਕਾਂ ਨੂੰ।
ਕਹੀ ਜਾਣਦੇ।
ਲੋਕ ਤਾਂ ਕਹਿੰਦੇ ਫੇਰ ਵੀ ਕਹਿਣਗੇ ਉਹ ਸਾਹਮਣੇ ਵੀ ਸਾਫ।
ਵੀ ਬੜਾ ਕੰਮ ਕਰਦਾ।
ਹਾਂ, ਲੋਕ ਤਾਂ ਫੇਰ ਵੀ ਕਹਿਣਗੇ ਉਹ ਸਿਆਣੇ ਬਣੇ ਬੰਦੇ ਨੂੰ ਸਾਹਮਣੇ ਕਬੀਲਦਾਰੀ।
ਬੜਾ ਯਾਰ ਉਹੀ ਪੈਰਾ ਵਿੱਚ ਕਬੀਲਦਾਰੀ।
ਅੱਛਾ, ਹਾਂ ਵੀ ਬੜਾ ਕੰਮ।
ਬੜਾ ਕੰਮ ਕਰਦਾ ਕਦੇ।
ਤੈਨੂੰ ਕੌਣ ਘਰੋਂ ਕੱਢਦਾ ਯਾਰ? ਮੈਨੂੰ
ਇਹਨਾਂ ਕੋਲ ਬਈ ਸਾਰਾ ਕੁਛ।
ਆਹ ਦੇਖੋ ਜੀ, ਪਹਿਲਾਂ ਹਨਾ ਆਏ ਆਉਂਦੇ ਹੁੰਦੇ ਤੇ ਰਿਸ਼ਤੇਦਾਰ, ਜਿਵੇਂ ਹੁਣ ਆਹ ਬੇਬੇ ਵਾਲਾ ਬਾਪੂ ਆ ਰਹੇ ਨੇ।
ਇਹ ਆਪਣੇ ਪਿੰਡ ਦੇ ਨੇ ਪਹਿਲੇ।
ਉੱਭੇ ਦੇ ਨੇ। ਅੱਛਾ ਹਾਂ ਸੱਚ। ਚੱਲ ਰਿਸ਼ਤੇ ਫਿਰ ਵੀ ਕਿਤੇ ਰਿਸ਼ਤੇਦਾਰੀ ਚ ਤਾਂ ਜਾ ਕੇ ਆਏ ਨੇ।
ਆ ਦੇਖੀ ਬੋਗਾ ਹੱਥ ਲਿਬੜ ਗਏ।
ਇੱਕ ਤਾਂ ਹਲੂਣੇ ਵਾਲੇ ਵੱਜਦੇ ਨੇ, ਪਾਹਾ ਜਮੀ ਖਰਾਬ ਆ। ਪੁੰਨ ਖੱਟ ਲਓ ਇੱਥੇ ਪੰਜ ਸੱਤ ਟਰਾਲੀਆਂ।
ਆਹ ਮੋਤੀ ਗੱਡੀ ਆ ਲਿਬੜੂ ਗੱਡੀ ਵਾਲੇ ਚੱਕਰ ਚ ਮੋਤੀ ਇਹਨਾਂ ਨੇ ਉਹਦਾ
ਉਹ ਤਾਂ ਸਾਫ਼ ਕਰਕੇ ਖੜਾਈ ਆ ਡੈਡੀ ਨੇ, ਇਹ ਤਾਂ ਲਿਬੜੀ ਹੋਈ ਆ।
ਆਹ ਲਾਉਣਾ ਜਾਂ ਢੋਣੀ ਆ ਫੇਰ ਦੀ ਤਾਂ ਇੱਧਰ ਨੂੰ ਕਰ ਲਾ ਇੱਥੋਂ ਦੀ।
ਮੈਂ ਕੱਟ ਗਿਆ ਫੋਨ ਦਾ ਕਹਿੰਦਾ ਲਾ ਕੇ
ਤੇ ਹੁਣ ਅਸੀਂ ਚੱਲੇ ਆ ਖੇਤ ਸ਼ੂਟ ਕਰਨ। ਹਰਪ੍ਰੀਤ ਦਾ ਸੀਨ ਖੇਤ ਆ।
ਆਪਣੇ ਨਹੀਂ ਹੈਗੀ ਇੱਥੇ ਮਿੱਟੀ ਮੁੱਟੀ ਹੈ ਨਾ, ਨਹੀਂ ਇਹ ਛੱਟਦੇ ਤੇ ਟਰਾਲੀ ਟਰੂਲੀ ਲੈ ਕੇ।
ਇਹ ਮਿੱਟੀ ਕੱਢਣੀ ਪਊ, ਮਿੱਟੀ ਦਾ ਆਪਾਂ ਨੂੰ ਦੇਖਦੇ ਆ ਕਰਦੇ ਆ ਇੰਤਜ਼ਾਮ।
ਲੱਗਦੀ ਨਹੀਂ ਮੂਰੇ ਪੈ ਗਈ ਹੈ, ਮੂਰੇ ਲਾ ਲਿਆ।
ਹੋਰ ਜੇ ਸਿੱਟਦੇ ਤਾਂ ਊਂ ਲੜ ਪੈਂਦੇ ਨੇ ਲੋਕ, ਸਾਡੇ ਗੇਟ ਅੱਗੇ ਕਾਹਤੋਂ ਐ ਕਰਤਾ ਫਲਾਣਾ ਢਿੱਕੜਾ।
ਜੇ ਲੱਗੇ ਮੂਰੇ ਕੋਈ ਕਹਿੰਦੇ ਕਿ ਵੀ ਚਲੋ ਦੋ ਟਰੈਕਟਰ ਲਾ ਰੇ ਟਰਾਲੀ ਲੈ ਕੇ।
ਸਾਂਝੇ ਬਾਬੇ ਨੂੰ ਕੌਣ ਰੋਵੇ।
ਮੂਰੇ ਕਿਉਂ ਲੱਗਣਾ? ਮੂਰੇ ਆਪਾਂ ਨੂੰ ਲਾਉਣਾ ਪਊ, ਆਪਾਂ ਨੂੰ ਕਰਾਂਗਾ ਆਪਦਾ ਖਰਚਾ ਕਿਉਂ ਕਰਾਂਗੇ?
ਭਾਈ ਆਪਦਾ ਖਰਚਾ ਕਰੇਗਾ ਵੱਧ ਫਿਰ ਤੋਂ। ਨਹੀਂ ਲੋਕ ਕਰਦੇ ਨੀ ਖਰਚਾ ਕੋਈ।
ਹੋਰ ਹਾਂ ਬਈ ਕੋਈ ਨਹੀਂ ਕਰਦਾ ਹੈਗਾ।
ਉਹ ਦੁਪਹਿਰੇ ਜਿਹੜੀ ਲਾਉਣੀ ਹੈ।
ਤੂੰ ਚਾਹਾਂ ਵੀ ਤੂੰ ਹੀ ਦੇ ਉਹ ਲੈ ਕੇ ਵਾਲਾ ਕੋਈ ਨਹੀਂ।
ਹੋਰ ਆਲਾ ਕਹਿੰਦਾ ਅਸੀਂ ਨੇ ਕਿਹੜਾ ਕਿਹਾ ਤੀ, ਤੁਸੀਂ ਲੱਗੇ ਹੋ। ਲਓ ਜੀ ਆਪਣੀ ਜੀਰੀ ਤਾਂ ਨਿਸਰ ਗਈ।
ਨਾ ਜਿਹੜਾ ਜ਼ਿਆਦੇ ਵੱਡਾ ਟੋਆ ਜਾ ਆਹ ਕੱਤ ਬਾਹਰ ਸਾਡਾ ਦਾ
ਉਹ ਸਾਰੀ
ਲਓ ਜੀ ਜੀਰੀ ਆਪਣੀ ਬਿਲਕੁਲ ਹੀ ਨਿਸਰ ਚੁੱਕੀ ਆ। ਆ ਕੀ ਬੂਰਜਾ ਹੋ ਰਿਹਾ ਕਿ ਬਿਮਾਰੀ ਹੈ ਕੋਈ?
ਬੂਰੇ ਹੁੰਦਾ ਜੀਰੀ ਦਾ ਦਾਣਾ ਬਣ ਰਿਹਾ,
ਇਹ ਬੂਰਾ ਹੀ
ਚਿੱਟਾ ਚਿੱਟਾ ਜਿਹਾ ਜਿਹੜਾ।
ਇਹ ਬੂਰਾ।
ਦਾਣਾ ਬਣਦਾ ਸੀ। ਬੂਰ ਉਤਰ ਗਿਆ ਨਾ ਜਦੋਂ, ਉਹ ਦਾਣਾ ਬਣੂਗਾ ਇਹ ਚ।
ਠੀਕ ਆ, ਓਕੇ। ਆ ਮਾ ਕਿੰਨੀਆਂ ਸੋਹਣੀਆਂ ਪਈਆਂ ਨੇ।
ਦਾਣਾ ਪਹਿਲਾਂ ਬੂਰ ਆਉਂਦਾ, ਮੀਂਹ ਪੈਂਦਾ ਪੈਂਦਾ, ਬੂਰ ਝਾੜਦਾ, ਉਹ ਦਾਣਾ ਖਾਲੀ ਹੋ ਜਾਂਦਾ।
Okay okay okay. ਕਿੰਨਾ ਸੋਹਣਾ ਲੱਗਦਾ ਹਰਾ ਭਰਾ ਜਿਹਾ ਹਨਾ।
ਹਾਂਜੀ ਦੀ ਗੱਲ ਦਾਣਾ ਮਾਰੇ
ਇਹਦੇ ਵਿੱਚ ਚੌਲ ਬਣ ਗਏ ਹੋਣੇ ਹਨਾ, ਕੱਚੇ ਕੱਚੇ ਜੇ। ਦੇਖਦੇ ਆ ਟੇਸਟ ਕਰਕੇ। ਬਾਪੂ ਜੀ ਕਹਿ ਦਿੰਦੇ ਨੇ ਮੈਨੂੰ ਦਿਖਾਈ ਭਾਈ ਵੀਡੀਓ ਬਣਾ ਕੇ ਲਿਆਈ। ਆ ਦੇਖੋ ਜੀਰੀ ਦੀਆਂ ਬੱਲੀਆਂ। ਦੇਖਦੇ ਆ ਹੁਣ। ਉਹ ਹਵਾ 'ਚ ਉੱਡ ਗਿਆ ਉਹ ਤਾਂ ਇੱਕ ਚੌਲ ਤਾਂ ਉੱਥੋਂ ਤੋਂ। ਆ ਵਿੱਚ ਵਿੱਚ ਪੱਕ ਗਈ, ਪੀਲੀ ਹੋ ਰਹੀ ਆ। ਉਹ ਮੀਂਹ ਕਰਕੇ ਜਮੀ ਪੋਲੀ ਹੋਈ ਪਈ, ਮਾੜੇ ਜਿਹੇ ਨਾਲ ਹੀ ਟੁੱਟ ਜਾਂਦੀ ਆ। ਹੋ ਗਈ ਉਹ ਤਾਂ ਮੂਹਰੇ ਮੂਹਰੇ। ਰਿੰਡੀਆਂ। ਹਾਂ ਆ ਭਰਿੰਡੀਆਂ ਨੂੰ ਕੀ ਹੋ ਗਿਆ? ਤੋੜਨ ਦੇ ਤੋੜੇ ਖਰਾਬ ਹੋਈਆਂ ਨੇ, ਊਂ ਥੋੜੀ ਖਰਾਬ ਹੋਈਆਂ ਨੇ। ਦੇਖ ਲਓ ਆਹ ਹਾਲ ਆ ਸਾਡੇ ਖੇਤੀ ਵਾਲਿਆਂ ਦਾ,
ਤੇਰੇ ਨਾਲ ਦੀ ਗੱਲ ਮੇਰੇ ਮੋੜ ਚ
ਤੋੜਨ ਦੀ ਜਗ੍ਹਾ ਤੇ ਪਕਾ ਕੇ ਧਰਤੀਆਂ ਸਾਰੀਆਂ। ਫੁੱਲ ਆ ਰਹੇ ਨੇ ਹਾਲੇ ਵੀ ਹੋ ਰਹੇ ਤੇ।
ਉਹ ਤਾਂ।
ਦੇਖੀ ਕਹਿੰਦਾ ਦੇਖਿਆ ਇੰਨੀ ਇੰਨੀ ਵੱਧ ਸੀ ਮੈਂ ਚਾਚਾ ਕਹਿੰਦਾ ਮੈਂ ਤਾਂ ਡੰਡਾ ਲਾ ਕੇ ਗਿਆ, ਕਹਿੰਦਾ ਝੁਕਿਆ ਪਿਆ ਸੀ ਮੈਨੂੰ, ਕਹਿੰਦਾ ਅੱਜ ਦੇਖੇ, ਕਹਿੰਦਾ ਤੁਹਾਡੇ ਸਾਰੇ ਟੋਏ ਲੈ ਗਏ ਕੋਈ ਕਹਿੰਦਾ ਮੇਰਾ ਤਾਂ ਮਨ ਖਰਾਬ ਹੋਇਆ ਕੱਲ।
ਹੋਰ
ਕਿੰਨੇ ਪੱਤੇ ਗਿਰੇ ਪਏ ਨੇ।
ਚਲੋ ਚੱਕੋ, 10 ਮਿੰਟ ਆਓ ਪੀਣ ਵਾਲੇ ਹੁਣ ਦੇਖੋ ਝਾੜੂ ਬਹਿ ਜਾਣੀ।
ਅਸੀਂ ਤਾਂ ਲਾ ਦਿੰਦੇ ਹੁੰਦੇ ਆ, ਜਿਹੜੇ ਤੁਸੀਂ ਰੋਜ਼ ਆਉਂਦੇ ਹੋ, ਤੁਸੀਂ ਦੱਸੋ ਵੀ ਤੁਸੀਂ ਕੀ ਕਰਕੇ ਜਾਂਦੇ ਹੋ ਇੱਥੇ।
ਤੁਸੀਂ ਕਰੋ ਚੁੱਪ ਕਰਾ ਕਰਾ ਜਾ।
ਕਰੋ ਕਰਾਂ ਸੀਨ, ਬਹੁਤ ਸੋਹਣੀ ਲੋਕੇਸ਼ਨ ਬਣੀ ਹੋਈ ਹੈ, ਦੇਖੀ ਬਾਹਲੇ ਸੋਹਣੇ ਆ ਰਹੇ ਹੋ। ਇੱਧਰ ਮੂੰਹ ਕਰਿਓ।
Hello guys.
ਦੇਖ ਕਿੰਨੇ ਸੋਹਣੇ ਆ ਰਹੇ ਹੋ, ਦੇਖੀ।
ਆਉਦਾ ਨਾਲ
ਹਾਂ, ਇਹਨੂੰ ਕੀ ਚਾਹੀਦਾ ਹੋਰ ਇਹਨੂੰ?
ਹੈਂ?
ਅੰਨਾ ਕੀ ਬਾਤ ਔਖਾ ਗੱਲ ਦਾ ਯਾਰ ਇਹ ਕਰੇ ਦਿਓ।
ਆਦਾ ਆਪਦਾ ਲਾਹਾ ਲੈਣ ਲੱਗ ਰਹੀ ਹੈ ਕਹਿੰਦੇ।
ਲੈ ਹੁਣ ਉਹ ਤਾਂ ਲੈਣੀ ਆ।
ਜਦ ਹੁਣ ਇਹਦਾ ਕੀਮਤੀ।
ਐਡੀ ਦੂਰ ਉਹੀ ਥੋੜੀ ਆਈਆਂ ਮੈਂ ਤੁਹਾਡੇ ਮਗਰ ਕੁੱਤੇ ਭਕਾਉਂਦੀ, ਮੈਂ ਘਰੇ ਰੈਸਟ ਨਾ ਕਰਦੀ ਅੱਧਾ ਘੰਟਾ।
ਗੰਨੇ ਚੁੱਪ ਲੋ, ਗੰਨੇ ਖੜੇ ਨੇ ਪੰਜ ਸੱਤ।
ਉਹ ਬੈਂਗਣ ਦੇਖੋ ਕਿੰਨੇ ਲੱਗ ਰਹੇ ਨੇ।
ਅੱਛਾ, ਵੱਡੇ
ਉੱਥੇ
ਚੱਕ ਕੇ
ਨੇ ਕਿ ਛੋਟੇ?
ਉੱਥੇ ਕਰੀ
ਪੱਟੀ ਨੇ ਇਹ ਇੰਨੇ ਕੁ ਨੇ।
ਬਸ ਤੂੰ ਐਂ ਕਹੇਂਗੀ ਹੁਣ ਕਹਿੰਦਾ ਕਿਵੇਂ ਕਰੋਗੇ, ਹੱਥ ਨਾਲ ਕਿੱਥੇ ਜਾਓਗੇ, ਹੱਥ ਕਿੱਥੇ ਕਿੱਥੇ ਜਾਓਗੇ?
ਇਹਦਾ ਪੇਡੀ ਫੈਲ ਰਹੇ ਨੇ।
ਨਾ ਉਹ ਤਾਂ ਉਰੇ ਬੈਠ ਕੇ ਸਰ ਗਿਆ ਦਿਨੇ ਦਾ।
ਮੈਂ ਮੂੰਹ ਕੋਈ ਨਹੀਂ ਪੈਂਦੀ ਕਹਿੰਦਾ ਰੇ ਤੂੰ ਆਪੇ ਨਹੀਂ ਆਪੀ ਗੰਨੇ ਬੋਲ।
ਨਾ ਕਦੇ ਕਰੇ ਦਾ ਫੁਕਰੀ ਮਾਰਦੀ, ਕਹਿੰਦਾ ਕਦੇ ਫੁਕਰੀ ਮਾਰਦੀ।
ਹਾਂ,
ਇੱਕ ਵੀ ਨਹੀਂ ਹੈਗਾ ਬੈਂਗਣ ਤਾਂ ਉਹੀ ਕਹਿਤਾ। ਗੰਨੇ ਤਾਂ ਜ਼ਰੂਰ ਨੇ, ਹੁਣ ਦੁਸਹਿਰਾ ਆ ਰਿਹਾ, ਗੰਨੇ ਤਾਂ ਹੋਣੀ ਨੇ। ਇੱਧਰ ਦੇਖਦੇ ਆ ਕੀ ਹਾਲ ਚਾਲ ਆ। ਲੋਬੀਏ ਦੀ ਵੇਲ, ਇਹ ਚੌਲਿਆਂ ਦੀ ਵੇਲ, ਅਸੀਂ ਜਿਹੜਾ ਲੋਬੀਆ ਹੁੰਦਾ ਉਸੇ ਨੂੰ ਚੌਲੇ ਕਹਿੰਦੇ ਆ ਜੀ, ਹਨਾ? ਲੰਬੇ ਲੰਬੇ ਹੁੰਦੇ ਨੇ ਚੌਲੇ, ਲੋਬੀਆ ਇੱਕੋ ਚੀਜ਼ ਆ। ਤੁਹਾਨੂੰ ਦਿਖਾ ਵੀ ਦਿੰਦੀ ਆ ਜੇ ਇੱਕ ਅੱਧਾ ਲੱਗਿਆ ਹੋਇਆ ਹੋਊਗਾ। ਲੱਗ ਰਿਹਾ, ਲੱਗ ਰਿਹਾ। ਇਹ ਆਹ ਦੇਖੋ ਜੀ, ਵੀਡੀਓ ਦੇ ਵਿੱਚ ਕਮੈਂਟ ਆਇਆ ਸੀ, ਕਹਿੰਦੇ ਚੌਲੇ ਕੀ ਹੁੰਦੇ ਨੇ, ਸਾਨੂੰ ਪਤਾ ਨਹੀਂ ਹੈਗਾ। ਆਹ ਚੌਲੇ ਹੁੰਦੇ ਨੇ ਜੀ, ਆਹ ਦੇਖੋ ਲੱਗ ਰਹੇ ਨੇ ਇਹ।
ਬਾਈਕ ਦੇ ਦੂਜਾ
ਕਿਉਂ ਇੱਧਰ ਫੋਟੋ ਪਈ ਆ?
ਇਹ ਮੈਨੂੰ ਲੱਗਦਾ ਲੰਬੇ, ਜਿਹੜੇ ਜ਼ਿਆਦੇ ਲੰਬੇ ਚੌਲੇ ਹੁੰਦੇ ਨੇ, ਉਹਨਾਂ ਦੀ ਵੇਲ ਆ।
ਨਹੀਂ, ਉਹ ਲੈ ਨਹੀਂ ਕਹਿੰਦਾ ਮੇਰੇ ਕੋਲੇ ਮਾਈਕ ਦੋਨੇ
ਆਹ ਤੀ ਮੇਰੇ ਹੱਥ 'ਚ।
ਫਿਰ ਹੁਣ ਦੇਖ ਕਹਿੰਦੀ ਫਿਰ ਦੇਖੀ ਕਿੱਥੇ ਬੰਦੇ ਦੇਖੀ ਸੀ ਤੂੰ।
ਇਹਦੇ ਟਾਂਗ ਦੇ ਇੱਥੇ ਇਹਨੇ ਕਿਹਾ ਸੱਪ ਕੱਢੇ ਦੋ ਦਿਨ।
ਸੱਪ ਤਿੰਨ ਮਾਰੇ ਉਹਦੇ ਉੱਥੇ ਜਿਹੜੇ ਉੱਤੇ।
ਕੋਈ ਨਾ,
ਕਹਿੰਦੀ ਕੋਈ ਨਾ,
ਤਾਂ ਖੇਡ ਕੇ ਤਾਂ ਖੇਤ ਛੱਡੋ।
ਸੱਪ ਤਿੰਨ ਮਾਰੇ ਉੱਥੇ ਡੜੇ ਹੋਏ ਨੇ, ਕਈ ਦਿਨ ਹੋ ਗਏ।
It's okay, ਇੱਕ ਮੈਂ ਮਾਰ ਦੂੰ ਅੱਜ।
ਮੈਂ ਮਾਰ ਦੂੰਗਾ, ਫਿਰ ਭੱਜਾ ਵੀ ਨਹੀਂ ਜਾਣਾ, ਫਿਰ ਭੱਜਾ ਵੀ ਨਹੀਂ ਜਾਣਾ ਫਿਰ
ਚਾਰ ਕਰ ਦਾਂਗੇ, ਚਾਰ ਕਰ
ਜੇ ਤਿੰਨ ਸੋਨੇ ਮਾਰ ਤੇ ਇੱਕ ਮੈਂ ਮਾਰ ਦੂੰ, ਚਾਰ
ਤੈਨੂੰ।
ਮਗਰ ਇਹ ਜੀ ਵੱਡਾ ਕਿੱਥੇ ਅਸੀਂ ਇਹ ਦੋ ਤਿੰਨ ਮਿੰਟ ਦਾ ਕਰ ਉਹਨਾਂ ਨੂੰ ਮੁੜ ਕੇ ਉਹਨਾਂ ਤੋਂ ਉਤਰ ਕੇ ਗੱਲਾਂ ਗੱਲਾਂ ਕਰਦੇ ਜਾਣਗੇ।
ਕਰ ਦਾਂਗੇ।
ਲਗਾਤਾਰ ਚੱਲਣਾ ਹੈ ਜੀ।
ਹਾਂ,
ਆਏ ਤਾਂ ਨਹੀਂ ਮੈਂ ਨਾਲ ਦੀ ਨਾਲ ਉੱਠਦੇ।
ਕਿਵੇਂ ਨਾ ਜਾਓਗੇ ਉੱਠ ਕੇ ਤੁਸੀਂ ਹੁਣ ਵੀ ਸ਼ਾਮ ਹੋ ਗਏ।
ਚੱਲ ਗੱਲਾਂ ਕਰ। ਅੱਛਾ, ਹੁਣ ਉਰੇ ਕਦੋਂ ਕੁ ਤੱਕ ਬੈਠੇ ਰਹਾਂਗੇ, ਮੈਂ ਕਹੂੰਗੀ ਹਨਾ ਉੱਠ ਜਾ
ਕੋਈ ਹੀਲਾ
ਇਹ ਤੁਰ ਕੇ
ਕੇ।
ਕਰੋ, ਕਿੱਥੇ ਚੱਲੀਏ?
ਯਾਰ ਤੁਰ ਮੈਂ ਤਾਂ ਵਧੀਆ ਉਦੋਂ ਤੋਂ ਤੁਰ ਕੇ ਆਇਆ ਇੱਕ ਬੰਦਾ, ਇਹ ਬੈਠੇ ਹੁੰਦੀ ਪਹਿਲਾਂ
ਹੈ
ਉਰੇ ਬੈਠੀ ਆ, ਮੈਂ ਇਧਰੋਂ ਆਇਆ ਹੱਥ ਤੇ ਧੋ ਕੇ ਬਸ।
ਉਧਰ ਬੋਲ, ਹਾਂ ਤਾਂ ਕਹੀਂ ਬੋਲਦਾ ਰਿਹਾ ਤੂੰ।
ਤੂੰ ਤਾਂ ਉੱਠ ਕੇ ਮੰਜੇ ਤੋਂ ਰੋਣੇ ਕੋ।
ਇਹ ਤੇ ਤਾਂ ਕੁੱਤੇ ਬਹਿੰਦੇ ਹੁੰਦੇ ਨੇ ਮੰਜੇ ਤੇ।
ਨਹੀਂ, ਮੈਂ ਨਹੀਂ
ਮੈਂ ਲਫਾਫਾ ਧਰ ਕੇ ਬਹਿ ਜਾਗੇ ਥੱਲੇ।
ਤੱਕ ਵੀ ਨਹੀਂ ਆਇਆ ਬਾਈ।
ਐਂ ਤਾਂ
ਉਹ ਭਾਈ ਨਹੀਂ ਪਰਾਂ ਉਧਰ ਮਗਰ ਬੋਲਣਾ ਹੀ ਨਹੀਂ ਕੁਛ। ਚਲੋ ਇੱਕ
ਮੈਨੂੰ ਕਹਿੰਦੇ ਮਾਰ ਦਵਾਂ ਖੇਤ ਆ ਨਹੀਂ ਖੜਦਾ।
ਇੱਕ
ਲਓ ਜੀ, ਅਮਰੂਦ ਤੇ ਅਮਰੂਦ ਵੀ ਲੱਗ ਗਏ ਹਨਾ, ਛੋਟੇ ਛੋਟੇ ਜਿਹੇ ਹੋ ਗਏ। ਆਹ ਸੀ ਟਿੰਡਵਾਂ ਜਿਹੀਆਂ, ਬਹੁਤ ਵਧੀਆ ਅਮਰੂਦ ਲੱਗਦੇ ਨੇ ਤੇ ਨਿੰਬੂ ਕੁਛ ਤਾਂ ਲੈ ਗਏ ਤੋੜ ਕੇ, ਕਹਿੰਦੇ ਥੋੜੇ ਜਿਹੇ ਛੱਡੇ ਨੇ ਪਿੱਛੇ, ਕੋਈ ਲੈ ਗਿਆ ਤੋੜ ਕੇ ਜਾਂਦਾ ਜਾਂਦਾ ਕਹਿੰਦੇ। ਅੱਜ ਤਾਂ ਹਲੇ ਅਚਾਰ ਵੀ ਨਹੀਂ ਪਾਇਆ, ਉਡੀਕ ਰਹੇ ਤੇ ਵੀ ਚੱਲ ਨਿੰਬੂ ਪੱਕਣਗੇ ਫਿਰ ਅਚਾਰ ਪਾਵਾਂਗੇ ਹਨਾ। ਜਦੋਂ ਕੋਈ ਖੇਤ ਹੁੰਦਾ ਨਹੀਂ ਫਿਰ ਐਂ ਹੱਥ ਸਾਫ਼ ਕਰ ਜਾਂਦੇ ਨੇ ਲੋਕ, ਆਉਂਦੇ ਜਾਂਦੇ ਲੈ ਜਾਂਦੇ ਨੇ ਤੋੜ ਕੇ। ਊਂ ਤਾਂ ਚੱਲ ਹਲੇ ਵਧੀਆ ਲੱਗ ਰਹੇ ਨੇ।
ਨਹੀਂ, ਮੈਂ ਕਰ
ਮਾਈਕ ਆਨ
ਉਰੇ ਆ ਰਹੀ ਆ ਮੈਂ ਤਾਂ ਪਿੱਛੋਂ ਆਵਾਂ ਹੋਰ ਖੁੰਝੇ ਚ।
ਬਸ ਠੀਕ ਆ।
ਠੀਕ ਆ, ਦੀਦੀ ਤਾਂ ਨਹੀਂ ਉਰੇ ਖੜੀ ਮੈਂ?
ਉਹਨੇ ਕੀ ਉਰੇ ਖੜ ਕੇ
ਦਿਖਾਉਣੀ ਤੂੰ
ਹੈ ਖੜ ਕੇ ਕੋਈ ਉਰੇ ਖੜ ਕੇ ਬੋਲੀ ਤੂੰ, ਮੈਂ ਤੇਰੇ ਪਿੱਛੇ ਕਰੂੰ ਬਰਾਬਰ ਆ ਕੇ।
ਨਾ, ਦਿਖਾਉਣੀ ਨਹੀਂ ਹੈਗੀ। ਆ ਇੱਕ ਬਸ ਐ ਆਉਂਦੀ ਦਿਖਣੀ ਚਾਹੀਦੀ।
ਹਾਂ, ਇਹ ਫੇਰ ਕਹੂਗਾ ਵੀ ਕੀ ਬੁੜਬੁੜ ਕਰਦੀ ਆਉਣੀ ਆ, ਕਹਿੰਦੇ ਮੈਨੂੰ ਤਾਂ ਪਛਤਾਵਾ ਹੀ ਹੋਈਆਂ।
ਮੈਂ ਕੋ ਪਤਾ ਹੈ ਪੁੱਠੇ ਕੰਮ ਕਰੇ ਨੇ
ਕਾਹਦਾ ਕਰਨਾ
ਮੈਂ
ਹੁਣ ਤੂੰ।
ਮੈਂ ਤਾਂ ਆਪਦੇ
ਨਹੀਂ, ਥੋੜਾ ਐਂਗਲ ਕਿੱਥੇ ਚੱਕਣਾ ਹੁਣ ਇਹ?
ਆ ਉਰੇ ਦੇਖ ਤੇ ਆ ਉਰੇ।
ਸੰਦੀਪ ਹੁਣ ਤੋਂ ਇੱਥੇ ਦਿਖਣੀ ਚਾਹੀਦੀ ਥੋੜੀ।
ਸੰਦੀਪ ਤਾਂ ਚੱਕ ਪਾ।
ਆ ਬਸ ਮੈਂ ਇੱਥੋਂ ਆਉਂਗੀ ਪੌੜੀਆਂ ਜਿਹੀਆਂ, ਬਸ ਮਾੜੀ ਜੀ ਉਤਰਦੀ ਜੀ ਦਿਖਣੀ ਚਾਹੀਦੀ, ਇੱਕ ਅੱਧੀ ਪੌੜੀ ਜੀ।
ਉਹ ਉਰੇ ਆ, ਉਰੇ ਦਾ ਉਰੇ ਜਾਊਗੀ। ਚਲੋ,
ਐ ਜੇ ਉੱਪਰੋਂ ਆਇਆ ਮਾੜੀ ਮਾੜੀ ਦਿਖੇਂਗੀ ਉੱਪਰੋਂ ਵੀ ਆਉਂਦੀ ਚਾਹੇ।
ਬਸ ਫਿਰ ਤਾਂ ਠੀਕ ਆ, ਦਿਖਣੀ ਚਾਹੀਦੀ ਆ ਨਾ ਆਉਂਦੀ।
ਮਾੜੀ ਮਾੜੀ ਦਿਖੇਂਗੀ ਤੂੰ ਬਸ ਵੀ ਪੈਰ ਨਹੀਂ ਤੇਰੇ, ਬਸ ਵੀ ਆ ਰਹੀਆਂ ਤੂੰ ਉੱਪਰ।
ਆਹੋ, ਉਹੀ ਕਹਿੰਦੀ ਆ।
1 2 3।
ਮਨਾ, ਤੈਂ ਤਾਂ ਬਹੁਤ ਵੱਡੀ ਗਲਤੀ ਕਰਤੀ। ਤੂੰ ਤਾਂ ਇਹਨੂੰ ਆਪਦੀ ਭੈਣ ਬਣਾਇਆ ਤੀ, ਭੈਣ ਬਣਾ ਕੇ ਦੱਸ ਕੀ ਵੈਰ ਕੱਢਿਆ ਇਹਦੇ ਨਾਲ।
ਕੀ ਹੋ ਗਿਆ?
ਇੱਕ ਮਿੰਟ ਬਾਈ, ਇਹ ਥੋੜਾ ਜਿਹਾ ਲੇਟ ਹੋ ਗਿਆ।
ਤੇ ਪਰਾਂ
1 2 3।
ਮਨਾ, ਕਿੱਡੀ ਗਲਤੀ ਕਰਤੀ ਤੈਂ, ਭੈਣ ਬਣਾ ਕੇ ਕੀ ਵੈਰ ਖੱਟਿਆ ਉਹਦੇ ਨਾਲ, ਵਿਚਾਰੀ ਨਾਲ। ਬਹੁਤ ਪਛਤਾਵਾ ਹੋ ਰਿਹਾ ਮੈਨੂੰ ਤਾਂ ਵੀ ਮੈਂ ਕੀ ਪਾਪ ਕਰ ਬੈਠੀ ਉਹਦੇ ਨਾਲ। ਕੀ ਕਰਾਂ ਹੁਣ ਮੈਂ ਦੱਸ? ਮੇਰੇ ਤੋਂ ਤਾਂ ਵਿਚਾਰਿਆਂ ਦਾ ਦੁੱਖ ਦੇਖਿਆ ਨਹੀਂ ਜਾਂਦਾ ਹੈਗਾ। ਚਾਹ ਵੀ ਨਹੀਂ ਪੀਂਦੇ ਉਹ ਤਾਂ, ਰੋਟੀ ਵੀ ਨਹੀਂ ਖਾਂਦੇ ਹੈਗੇ। ਮਸਾਂ ਧੱਕੇ ਨਾਲ ਦੋ ਚਾਰ ਬੁਰਕੀਆਂ ਖਵਾਉਣੀ ਆ।
ਸੰਦੀਪ, ਕੀ ਹੋਇਆ? ਤੂੰ ਕੱਲੀ ਬੋਲੀ ਜਾਂਦੀ ਤੂੰ?
ਮੈਂ ਤਾਂ ਕੀ ਬੋਲਣਾ ਜੀ, ਮੈਂ ਤਾਂ ਆਪਦੇ ਕਰੇ ਤੇ ਪਛਤਾ ਰਹੀ ਹਾਂ।
ਕੀ ਗੱਲ?
ਮੇਰੇ ਤੋਂ ਤਾਂ ਬਹੁਤ ਵੱਡੀ ਗਲਤੀ ਹੋ ਗਈ।
ਹੁਣ ਕਹਿੰਦੀ ਗਲਤੀ ਹੋ ਗਈ। ਤੈਨੂੰ ਕਿੰਨਾ ਕਿਹਾ ਉਦੋਂ ਮੈਂ ਵੀ ਨਾ ਇਹਨਾਂ ਦੇ ਘਰੇ ਜਾਇਆ ਕਰ, ਨਾ ਇਹਨਾਂ ਨੂੰ ਗੱਲਾਂ ਕਰ। ਹੁਣ ਪਛਤਾ ਫਿਰ ਆਪਦਾ ਤੂੰ।
ਉਹੀ ਤਾਂ ਪਛਤਾ ਰਹੀ ਹਾਂ, ਮੈਨੂੰ ਕੀ ਪਤਾ ਸੀ ਵੀ ਇੰਨਾ ਵਾਧਾ ਵੱਧ ਜੂਗਾ।
ਨਾਲੇ ਮੇਰੀ ਗੱਲ ਸੁਣ ਲੈ ਇੱਕ ਤੂੰ, ਜੇ ਉਹਨਾਂ ਕੁਝ ਕਰ ਲਿਆ ਜਾਂ ਤਾਇਆ ਨੇ ਕੁਝ ਕਰ ਲਿਆ ਤੇ ਤੂੰ ਫਸੇਂਗੀ ਪਿੱਛੇ ਫਿਰ। ਨਾਲੇ
ਨਾ, ਮੈਂ ਐਡਾ ਕੰਮ ਨਹੀਂ ਹੋਣ ਦਿੰਦੀ।
ਮੈਂ ਤਾਂ ਕਹਿ ਦੂੰਗਾ ਵੀ ਐਂ ਦਾ ਸਾਰਾ ਕਰਿਆ ਭਾਈ ਕੰਮ।
ਨਾ ਨਾ ਨਾ, ਹੁਣ ਦੇਖੀ ਜੇ ਗਲਤੀ ਹੋਈ ਹੈ ਮੇਰੇ ਤੋਂ ਤਾਂ ਸੁਧਾਰੂੰਗੀ ਵੀ ਮੈਂ ਹੀ ਇਹਨੂੰ।
ਕਿਵੇਂ ਸੁਧਾਰੇਂਗੀ ਫਿਰ ਉਹਨੂੰ?
ਕੋਈ ਨਾ, ਮੇਰੇ ਕੋਲ ਹੈਗੀ ਇੱਕ ਸਕੀਮ, ਮੈਂ ਸੋਚ ਲਿਆ। ਮੇਰੇ ਤੋਂ ਇਹਨਾਂ ਦਾ ਦੁੱਖ ਨਹੀਂ ਦੇਖਿਆ ਜਾਂਦਾ ਹੈਗਾ, ਬਸ ਤੂੰ ਮੇਰਾ ਸਾਥ ਦੇ।
ਨਾ ਤਾਂ ਘੱਟ ਤਾਇਆ ਨਾ ਘੱਟ ਮੱਘਰ ਆ, ਮੈਨੂੰ ਨਾ ਸਾਰਾ ਪਤਾ ਵੀ ਕਿਹੋ ਜਿਹਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਤੋਂ ਪਹਿਲਾਂ ਤਾਂ ਹਨਾ, I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਤੁਹਾਨੂੰ ਉਮੀਦ ਕਰਦੀ ਹਾਂ ਕਿ ਆਪਣੀ ਜਿਹੜੀ ਵੀਡੀਓ ਆ ਹਨਾ, ਆਪਾਂ ਨੇ ਸ਼ੂਟ ਕੀਤੀ ਸੀ, ਉਹ ਤੁਹਾਨੂੰ ਪਸੰਦ ਆਈ ਹੋਊਗੀ। ਕਈ ਵਾਰ ਆਪਾਂ ਨੂੰ ਪਤਾ ਨਹੀਂ ਹੈਗਾ ਵੀ ਹਨਾ ਪੂਰੀ ਵੀਡੀਓ ਕਿਹੜੇ ਚੈਨਲ 'ਤੇ ਆਉਂਦੀ ਹੈ, ਤਾਂ ਜਿਹੜੀ ਪੂਰੀ ਵੀਡੀਓ ਆਪਣੀ ਇਹ ਆਉਂਦੀ ਹੈ ਖੇਤਾਂ ਵਾਲੇ ਜੱਟ ਚੈਨਲ 'ਤੇ ਜੀ। ਉਹ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ ਤੇ ਜਿਹੜੀਆਂ ਆਪਣੀਆਂ ਫੈਮਿਲੀ ਨਾਲ ਵੀਡੀਓ ਆਉਂਦੀਆਂ ਨੇ, ਜਿਹੜੀਆਂ ਆਪਾਂ ਆਪਣੀ ਰੀਅਲ ਫੈਮਿਲੀ ਆ ਹਨਾ, ਤੇ ਉਹਦੇ ਨਾਲ ਆਪਣੀਆਂ ਜਿਹੜੀਆਂ ਵੀਡੀਓ ਨੇ ਉਹ ਚੈਨਲ 'ਤੇ ਆਉਂਦੀਆਂ ਨੇ, ਤੇ ਜਿਹੜੀਆਂ ਆਪਾਂ ਵੀ ਬਾਹਰੋਂ ਕੁੜੀਆਂ ਲੈਂਦੇ ਹਾਂ ਉਹ ਆਉਂਦੀਆਂ ਨੇ ਆਪਣੇ ਨੰਬਰਦਾਰ ਉਬਿਆ ਚੈਨਲ ਦੇ ਉੱਤੇ ਵੀਡੀਓ ਹਨਾ। ਇਹ ਆਪਣੀਆਂ ਫੈਮਿਲੀ ਵਾਲੀਆਂ ਵੀਡੀਓ ਹੁੰਦੀਆਂ ਨੇ। ਤੇ ਹੁਣ ਵਾਰੀ ਹੈ ਜੀ ਕਮੈਂਟਾਂ ਦੀ, ਜਿਹੜੇ ਆਪਾਂ ਨੂੰ ਕਮੈਂਟ ਆਏ ਹੋਏ ਨੇ, ਕਿਉਂਕਿ ਕਾਫੀ ਦਿਨ ਹੋ ਗਏ ਹਨਾ ਕਮੈਂਟ ਬੋਲੇ ਨਹੀਂ ਗਏ ਹੈਗੇ। ਕਈ ਵਾਰ ਟਾਈਮ ਨਹੀਂ ਲੱਗਦਾ ਹੈਗਾ, ਬਸ ਤਾਂ ਕਰਕੇ ਨਹੀਂ ਕਮੈਂਟ ਬੋਲੇ ਹੈਗੇ। ਅੱਜ ਆਪਾਂ ਸਾਰਿਆਂ ਦੇ ਨਾਮ ਬੋਲਦੇ ਹਾਂ ਜੀ। ਪਹਿਲਾ ਨਾਮ ਹੈਗਾ ਮੇਜਰ ਸਿੰਘ ਜੀ, ਸੋਹਣ ਸਿੰਘ, ਪਰਨੀਤ ਘੁਮਾਣ, ਹਰਪਾਲ ਸਿੰਘ, ਨਸੀਬ ਕੌਰ। ਆਂਟੀ ਜੀ ਬਹੁਤ ਟਾਈਮ ਬਾਅਦ ਯਾਦ ਕਰਿਆ, ਮੈਂ ਤੁਹਾਨੂੰ ਮਿਸ ਕਰਦੀ ਸੀਗੀ। ਮੈਂ ਕਿਹਾ ਆਂਟੀ ਪਤਾ ਨਹੀਂ ਕਿੱਧਰ ਲੰਘ ਗਏ। ਤੇ ਜਿਹੜਾ ਬੰਦਾ ਹਨਾ ਆਪਾਂ ਨੂੰ ਵੀ ਕਾਫੀ ਟਾਈਮ ਤੋਂ ਕਮੈਂਟ ਕਰਦਾ ਆ ਰਿਹਾ ਹੁੰਦਾ ਵੀ ਆਪਣੀ ਫੈਮਿਲੀ ਵਾਂਗੂ ਇਹ ਲੱਗਦਾ ਹਨਾ, ਆਪਾਂ ਨੂੰ ਉਹਨਾਂ ਦਾ ਗੱਲਾਂ, ਉਹਨਾਂ ਦਾ ਨਾਮ ਯਾਦ ਹੋ ਜਾਂਦਾ। ਤੇ ਮੈਂ ਸਪੈਸ਼ਲੀ ਤੁਹਾਡਾ ਬਹੁਤ ਸਾਰਾ ਧੰਨਵਾਦ ਕਰਦੀ ਹਾਂ ਆਂਟੀ ਨਸੀਬ ਕੌਰ ਜੀ। ਤੁਸੀਂ ਠੀਕ ਠਾਕ ਹੋਵੋਗੇ, ਬਸ ਇੰਨੀ ਪੁੱਛਣਾ ਸੀ। ਤੇ ਅਗਲਾ ਨਾਮ ਹੈਗਾ ਮੁਹੰਮਦ ਅਫਜ਼ਲ ਜਰਮਨੀ ਤੋਂ ਜੀ, ਤੇ ਸੁਮਨ ਜੈ, ਅਮਿਤ ਅਛਰਾ, ਬਲਵਿੰਦਰ ਕੌਰ ਅੰਬਾਲਾ ਤੋਂ, ਨਵਜੋਤ ਵਾਲ ਕੈਨੇਡਾ ਤੋਂ ਜੀ। ਇਹ ਵੀ ਸਾਡੇ ਨਾਲ ਬਹੁਤ ਟਾਈਮ ਦੇ ਜੁੜੇ ਹੋਏ ਨੇ ਹਨਾ, ਤੇ ਇਹਨਾਂ ਦਾ ਵੀ ਬਹੁਤ ਸਾਰਾ thank you. Rajwinder UK, ਇਹ ਤਾਂ ਸਾਡੇ ਸਪੈਸ਼ਲ ਹੀ ਨੇ, ਤੇ ਵੈਸੇ ਸਾਰੇ ਸਪੈਸ਼ਲ ਨੇ, ਪਰ ਇਹ ਦੀਦੀ ਮੈਨੂੰ ਹਮੇਸ਼ਾ ਫੋਨ ਕਰਦੇ ਰਹਿੰਦੇ ਨੇ ਯੂਕੇ ਤੋਂ, ਸਾਨੂੰ ਮਿਲ ਕੇ ਵੀ ਗਏ ਸੀਗੇ। ਆ ਹੁਣ ਜਿਹੜੀ ਆਪਾਂ ਨੇ ਉਦੋਂ ਵੀਡੀਓ ਬਣਾਈ ਸੀਗੀ, ਬੱਚਿਆਂ ਵਾਸਤੇ ਗਿਫਟ ਲੈ ਕੇ ਆਏ ਸੀਗੇ ਬਹੁਤ ਸਾਰੇ ਹਨਾ, ਇੱਕ ਫੈਮਿਲੀ ਮੈਂਬਰ ਬਣ ਜਾਂਦੇ ਨੇ ਆਪਣੇ।
ਗਗਨ ਢੀਂਡਸਾ ਇਹ ਪੁੱਛਦੇ ਨੇ ਹਰਮਨ ਦਾ ਵਿਆਹ ਹੋਇਆ ਹੋਇਆ? ਹਾਂਜੀ, ਹਰਮਨ ਦਾ ਵਿਆਹ ਹੋਇਆ ਹੋਇਆ, ਉਹਨਾਂ ਕੋਲ ਇੱਕ ਬੇਟਾ। ਤੇ ਕਮੈਂਟ ਆ ਰਿਹਾ ਸੀ ਕਿ ਹਰਮਨ ਨੂੰ ਪੁਲਿਸ ਦੀ ਨੌਕਰੀ ਮਿਲ ਗਈ। ਨਹੀਂ ਜੀ, ਉਹ ਆਪਣੀ ਵੀਡੀਓ ਦੇ ਵਿੱਚ ਉਹਦਾ ਕਰੈਕਟਰ ਸੀ ਪੁਲਿਸ ਵਾਲੀ ਦਾ, ਤੇ ਉਹ ਬਸ ਫਿਰ ਸ਼ੂਟ 'ਤੇ ਹੀ ਪੁਲਿਸ ਵਾਲੀ ਡਰੈਸ ਪਾਉਂਦੀ ਆ, ਵੈਸੇ ਤਾਂ ਉਹ ਵੀਡੀਓ ਹੀ ਸ਼ੂਟ ਕਰਦੀ ਆ। ਤੇ ਅਗਲਾ ਨਾਮ ਹੈਗਾ ਮੁਹੰਮਦ ਤਾਰਿਕ ਕਾਲੋ ਜੱਟ ਪਾਕਿਸਤਾਨ ਤੋਂ ਜੀ, ਸਰਬਜੀਤ ਕੌਰ, ਅਮਰਜੀਤ ਕੌਰ, ਇਕਬਾਲ ਸੰਧੂ, ਗਗਨਦੀਪ ਕੌਰ, ਗੁਰਪਿਆਰ ਸਿੰਘ ਬਿੱਲਾ ਨੰਬਰਦਾਰ, ਬਲਦੇਵ ਸਿੱਧੂ, ਚਮਕੌਰ ਸਿੰਘ ਜੋਹਲ, ਬਬਲੀ ਹੰਗਾ ਕੈਲਗਰੀ ਤੋਂ, ਕੈਨੇਡਾ ਤੋਂ ਜੀ, ਗੁਰਜਿੰਦਰ ਸਿੰਘ ਬੇਅੰਤ, ਜਸਵਿੰਦਰ ਸਿੰਘ ਬਾਠ USA ਤੋਂ, ਗੁਰਪ੍ਰੀਤ ਕੌਰ, ਜਸਕਰਨ ਢੀਂਡਸਾ, ਮਨਜਿੰਦਰ ਸਿੰਘ ਭੁੱਲਰਹੇੜੀ ਸੰਗਰੂਰ ਕੋਲ ਧੂਰੀ ਤੋਂ, ਜੀਤ ਢਿੱਲੋਂ, ਕੁਲਦੀਪ ਕੌਰ ਗਗਨ, ਕੁਲਵੰਤ ਸਿੰਘ, ਬਲਵਿੰਦਰ ਸਿੰਘ, ਜੱਸ ਮਾਣਕ ਤੇ ਸੁਖਵੀਰ ਕੌਰ, ਅਮਨਦੀਪ ਸਿੰਘ। ਇਹ ਕਹਿੰਦੇ ਵੀ ਬੇਬੇ ਤੁਹਾਡੀ ਗੁਆਂਢਣ ਆ। ਹਾਂਜੀ, ਬੇਬੇ ਸਾਡੀ ਗੁਆਂਢਣ ਆ, ਆਪਣੇ ਨਾਲ ਹੀ ਉਹਨਾਂ ਦਾ ਘਰ ਲੱਗਦਾ। ਜਸਪ੍ਰੀਤ ਸਿੰਘ, ਗੁਰਤੇਜ ਸਿੱਧੂ, ਲੱਖਾ ਬਰਾੜ ਗੇਮਿੰਗ ਤੇ ਕੱਲਾ ਜੱਸ, ਗੁਰਮੁਖ ਗਿੱਲ, ਬਚਿੱਤਰ ਸਿੰਘ ਆਸਟ੍ਰੇਲੀਆ ਤੋਂ ਜੀ, ਅੰਮ੍ਰਿਤਸਰ ਕੈਲੀਫੋਰਨੀਆ, ਜੱਸ ਬਰਾੜ ਬੁਟੀਕ ਮੋਗੇ ਤੋਂ ਜੀ, ਸੁਰਿੰਦਰ ਕੌਰ ਵਿੱਕੀ ਪਾਕਿਸਤਾਨ ਤੋਂ, ਪਰਮਜੀਤ ਸਿੱਧੂ। ਇਹ ਕਹਿੰਦੇ ਵੀ ਨੀਸ਼ੂ ਵੀਡੀਓ ਵਿੱਚ ਕਿਉਂ ਨਹੀਂ ਆਉਂਦੀ ਜੀ? ਨੀਸ਼ੂ ਵੀਡੀਓ ਕਰਨੋਂ ਹਟ ਗਈ ਆ ਹਨਾ, ਤੇ ਉਹ ਹੁਣ ਕੈਨੇਡਾ ਚਲੀ ਗਈ ਆ, ਤਾਂ ਕਰਕੇ ਉਹ ਵੀਡੀਓ ਵਿੱਚ ਨਹੀਂ ਆਉਂਦੀ ਹੈਗੀ। ਅਮਨਦੀਪ ਸਿੰਘ ਇਹ ਕਹਿੰਦੇ ਵੀ ਮਮਤਾ ਦਾ ਕਿਹੜਾ ਪਿੰਡ ਆ? ਮਮਤਾ ਦਾ ਪਿੰਡ ਜੀ ਲੁਧਿਆਣੇ ਕੋਲ ਆ, ਉਹ ਲੁਧਿਆਣੇ ਤੋਂ ਆਉਂਦੀ ਆ। ਕੁਲਵਿੰਦਰ ਸੰਧੂ ਗੰਗਾ ਨਗਰ ਤੋਂ, ਬਲਦੇਵ ਸਿੰਘ ਰਸੀਦਾ ਤੋਂ ਨੇ ਜੀ, ਸਬਨੂਰ ਸਰੋਜ, ਸੋਨੀ ਸਿੱਧੂ ਮਾਨਸਾ ਤੋਂ ਤੇ ਬਲਤੇਜ ਸਿੰਘ ਹਰੀਗੜ੍ਹ, ਗਗਨਪ੍ਰੀਤ ਕੌਰ, ਸਤਨਾਮ ਵਾਹਿਗੁਰੂ, ਗੁਰਵਿੰਦਰ ਸਿੰਘ, ਹਰਭਜਨ ਕੌਰ ਪੰਚਕੂਲਾ ਤੋਂ, ਘੁਮਾਣ ਗੇਮਿੰਗ ਭੁੱਲਰ, ਦੀਪ ਧਾਲੀਵਾਲ, ਗਗਨਦੀਪ ਗਿੱਲ, ਸਹਿਜੀ ਕਮਲ ਸਿੰਘ। ਇਹ ਸਾਰੇ ਆਪਾਂ ਨੂੰ ਕਮੈਂਟ ਆਏ ਸੀ ਜੀ। ਸਾਰਿਆਂ ਦਾ ਬਹੁਤ ਸਾਰਾ thank you, ਬਹੁਤ ਸਾਰਾ ਧੰਨਵਾਦ। ਜੇ ਫੇਰ ਵੀ ਕੋਈ ਨਾਮ ਰਹਿ ਗਿਆ ਹਨਾ, ਤਾਂ ਮੈਨੂੰ ਤੁਸੀਂ ਦੱਸ ਸਕਦੇ ਹੋ ਤੇ ਮਾਫੀ ਚਾਹੁੰਦੀ ਹਾਂ ਹਨਾ, ਮੈਂ ਵੀ ਅਗਲੀ ਵਾਰ ਤੁਹਾਡਾ ਨਾਮ ਜ਼ਰੂਰ ਬੋਲੂੰਗੀ ਮੈਂ। ਦੱਸ ਦਿਆ ਕਰੋ, ਕੋਈ ਗੱਲ ਨਹੀਂ ਹੈਗੀ, ਮੈਨੂੰ ਕੋਈ ਗੁੱਸਾ ਨਹੀਂ ਆਉਂਦਾ ਹੈਗਾ ਵੀ ਸਾਡਾ ਨਾਮ ਰਹਿ ਗਿਆ ਤਾਂ ਆਪਾਂ ਅਗਲੀ ਵਾਰ ਉਹਨਾਂ ਦਾ ਨਾਮ ਜ਼ਰੂਰ ਬੋਲਿਆ ਕਰਾਂਗੇ, ਕਿਉਂਕਿ ਕਮੈਂਟ ਕਈ ਵਾਰ ਕਾਫੀ ਇਕੱਠੇ ਹੋ ਜਾਂਦੇ ਨੇ ਹਨਾ, ਤਿੰਨ ਚਾਰ ਵੀਡੀਓ ਦੇ ਵੀ, ਫਿਰ ਵਿੱਚੋਂ ਛੁੱਟ ਵੀ ਜਾਂਦਾ। ਮੈਂ ਕਿਉਂਕਿ ਫਿਰ ਜੇ ਕਾਪੀ 'ਤੇ ਉਤਾਰਦੀ ਹਾਂ ਮੈਂ ਪਹਿਲਾਂ ਨਾਮ ਸਾਰੇ, ਫਿਰ ਉਸ ਤੋਂ ਬਾਅਦ ਮੈਂ ਵੀਡੀਓ ਬਣਾਉਂਦੀ ਹਾਂ, ਕਿਉਂਕਿ ਉਹਦੇ ਵਾਸਤੇ ਫਿਰ ਜੇ ਮੈਂ ਦੂਜਾ ਫੋਨ ਲੈਂਦੀ ਹਾਂ, ਕਈ ਵਾਰ ਉਹ ਲੰਘ ਜਾਂਦੇ ਨੇ ਹੈ ਨਾ ਜਲਦੀ ਜਲਦੀ ਦੇ ਵਿੱਚ ਇਹ ਚੀਜ਼ ਹੋ ਜਾਂਦੀ, ਫਿਰ ਜਾਂ ਅਲੱਗ ਅਲੱਗ ਵੀਡੀਓ ਖੋਲ੍ਹਣੀ ਪੈਂਦੀ ਆ।
ਫਿਰ ਮੈਂ ਸਾਰੇ ਇਕੱਠੀ ਕਮੈਂਟ ਦੇ ਜਿਹੜੇ ਨਾਮ ਨੇ ਸਾਰੇ ਇਕੱਠੇ ਲਿਖ ਲੈਂਦੀ ਹੁੰਦੀ ਹਾਂ, ਬਸ ਫਿਰ ਵਾਰੀ ਵਾਰੀ ਬੋਲ ਦਿੰਦੀ ਹੁੰਦੀ ਹਾਂ। ਅਤੇ ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ। ਮਿਲਾਂਗੇ ਜੀ ਨੈਕਸਟ ਵੀਡੀਓ ਦੇ ਵਿੱਚ ਕੋਈ ਘੈਂਟ ਜੀ ਵੀਡੀਓ ਲੈ ਕੇ। ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।